ਸਿਆਸਤ ਹੋ ਰਹੀ ਹੈ। ਯਮੁਨਾ ਦਾ ਪਾਣੀ ਖਾਸ ਤੌਰ ਤੇ ਜਿਸ ਤਰੀਕੇ ਨਾਲ ਗੰਦਾ ਹੋ ਜਾਂਦਾ ਹੈ, ਉਹ ਉਸ ਨੂੰ ਲੈ ਕੇ ਸਿਆਸਤ ਇੱਕ ਤੁਸੀਂ ਕਹਿ ਸਕਦੇ ਹੋ ਕਈ ਸਾਲਾਂ ਤੋਂ ਜਾਂ ਦਹਾਕਿਆਂ ਤੋਂ ਚੱਲਦੀ ਆ ਰਹੀ ਹੈ, ਪਰ ਪਿਛਲੇ ਕੁਝ ਸਮੇਂ ਤੋਂ ਖੂਬ ਸਿਆਸਤ ਹੋ ਰਹੀ ਹੈ ਤੇ ਇਸ ਵਾਰ ਅਰਵਿੰਦ ਕੇਜਰੀਵਾਲ ਤੇ ਬੀਜੇਪੀ ਇਸ ਮੁੱਦੇ ਦੇ ਉੱਤੇ ਆਮੋ ਸਾਹਮਣੇ ਨਜ਼ਰ ਆ ਰਹੇ ਨੇ। ਚੌਦਾਂ ਪੰਨਿਆਂ ਦੇ ਜਵਾਬ ਦੇ ਵਿੱਚ ਕਿਹੜੇ ਤੱਥ ਰੱਖੇ ਗਏ ਨੇ, ਇਲੈਕਸ਼ਨ ਕਮਿਸ਼ਨ ਇਸ ਦੇ ਉੱਤੇ ਕੀ ਫੈਸਲਾ ਕਰਦਾ ਹੈ, ਕਿੰਨਾ ਸੈਟੀਸਫਾਈ ਹੈ, ਇਹ ਹੁਣ ਥੋੜੀ ਦੇਰ 'ਚ ਪਤਾ ਲੱਗੇਗਾ ਜਦੋਂ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਕੋਈ ਬਿਆਨ ਜਾਰੀ ਕੀਤਾ ਜਾਂਦਾ ਹੈ। ਔਰ ਕਾਬਲੇ ਗੌਰ ਹੈ, ਹਰਿਆਣਾ ਦੇ ਵਿੱਚੋਂ ਯਮੁਨਾ ਆਉਂਦੀ ਹੈ ਤਾਂ ਹਰਿਆਣਾ ਦੀ ਸਰਕਾਰ ਦੇ ਉੱਤੇ ਐਲੀਗੇਸ਼ਨਸ ਇਹ ਲਗਾਏ ਗਏ। ਤਾਂ ਸਿਆਸਤ ਤਾਂ ਖੂਬ ਜ਼ਬਰਦਸਤ ਹੋ ਰਹੀ ਹੈ ਤੇ ਇਸ ਵਿਚਾਲੇ ਯਮੁਨਾ ਦੇ ਪਾਣੀ ਦੇ ਉੱਤੇ ਪੋਲਿਟਿਕਸ ਦੇ ਵਿੱਚ ਪ੍ਰਧਾਨ ਮੰਤਰੀ ਵੀ ਕੁੱਦ ਪਏ। ਪ੍ਰਧਾਨ ਮੰਤਰੀ ਮੋਦੀ ਨੇ ਆਮ ਆਦਮੀ ਪਾਰਟੀ ਨੂੰ ਖੂਬ ਘੇਰਿਆ। ਪੀਐਮ ਮੋਦੀ ਨੇ ਅਰਵਿੰਦ ਕੇਜਰੀਵਾਲ ਦਾ ਨਾਮ ਲਏ ਬਿਨਾਂ ਕਿਹਾ ਕਿ ਦਿੱਲੀ ਦੇ ਇੱਕ ਸਾਬਕਾ ਸੀਐਮ ਨੇ ਹਰਿਆਣਾ ਦੇ ਲੋਕਾਂ ਦੇ ਉੱਤੇ ਘਿਨਾਉਣੇ ਇਲਜ਼ਾਮ ਲਗਾਏ ਕਿ ਹਰਿਆਣਾ ਦੇ ਲੋਕ ਆਪਣੇ ਬੱਚਿਆਂ ਦੇ ਪਾਣੀ ਦੇ ਵਿੱਚ ਜ਼ਹਿਰ ਮਿਲਾ ਸਕਦੇ ਨੇ। ਹਰਿਆਣਾ ਦਾ ਭੇਜਿਆ ਇਹੋ ਪਾਣੀ ਤੁਹਾਡਾ ਪ੍ਰਧਾਨ ਮੰਤਰੀ ਵੀ ਪੀਂਦਾ ਹੈ।
हरियाणा का भेजा यही पानी दिल्ली में रहने वाला हर कोई पीता है। पिछले ग्यारह साल से ये प्रधानमंत्री भी वही पानी पीता है।
ਦਰਅਸਲ ਅਰਵਿੰਦ ਕੇਜਰੀਵਾਲ ਨੇ ਹਰਿਆਣਾ ਦੀ ਬੀਜੇਪੀ ਸਰਕਾਰ ਦੇ ਉੱਤੇ ਯਮੁਨਾ ਦੇ ਪਾਣੀ ਨੂੰ ਜ਼ਹਿਰੀਲਾ ਕਰਨ ਦਾ ਇਲਜ਼ਾਮ ਲਗਾਇਆ ਸੀ।
भारतीय जनता पार्टी की यमुन हरियाणा की सरकार ने दिल्ली में यमुना से आने वाले पानी में जहर मिला के भेज दिया है।
ਯਮੁਨਾ ਦੀ ਗੰਦਗੀ ਦਿੱਲੀ ਵਿਧਾਨ ਸਭਾ ਚੋਣਾਂ ਦੇ ਵਿੱਚ ਵੱਡਾ ਮੁੱਦਾ ਬਣ ਚੁੱਕੀ ਹੈ। ਯਮੁਨਾ ਦੇ ਮੁੱਦੇ ਤੇ ਸੀਐਮ ਆਤਿਸ਼ੀ ਅਤੇ ਸੀਐਮ Bhagwant Mann ਨੇ ਵੀ ਚੋਣ ਕਮਿਸ਼ਨ ਦੇ ਨਾਲ ਮੁਲਾਕਾਤ ਕੀਤੀ ਹੈ ਤੇ ਯਮੁਨਾ 'ਚ ਅਮੋਨੀਆ ਦੇ ਵਧਦੇ ਪੱਧਰ ਨੂੰ ਲੈ ਕੇ ਸ਼ਿਕਾਇਤ ਦਰਜ ਕਰਵਾਈ ਸੀ। ਤੇ ਯਮੁਨਾ ਦਾ ਪਾਣੀ ਸਿਆਸਤ ਨੂੰ ਤਾਂ ਖੂਬ ਗੰਦਲਾ ਕਰ ਰਿਹਾ ਹੈ, ਪਰ ਇਸ ਦਾ ਅਸਰ ਪੰਜ ਤਰੀਕ ਨੂੰ ਵੋਟਾਂ ਦੇ ਉੱਤੇ ਕਿੰਨਾ ਨਜ਼ਰ ਆਏਗਾ ਦੇਖਣਾ ਹੋਏਗਾ। ਯਮੁਨਾ 'ਚ ਜ਼ਹਿਰ ਦੇ ਮਾਮਲੇ ਨੇ ਇਸ ਕਦਰ ਤੂਲ ਫੜਿਆ ਹੈ ਕਿ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਨੇ ਚੈਲੰਜ ਐਕਸੈਪਟ ਕਰ ਲਿਆ। ਨਾਇਬ ਸੈਣੀ ਪਹੁੰਚ ਗਏ ਉਸ ਥਾਂ ਦੇ ਉੱਤੇ ਜਿਸ ਥਾਂ ਤੋਂ ਹਰਿਆਣਾ ਤੇ ਦਿੱਲੀ ਦਾ ਬਾਰਡਰ ਹੈ, ਯਾਨੀ ਹਰਿਆਣਾ ਤੋਂ ਜਿਸ ਥਾਂ ਦੇ ਜ਼ਰੀਏ ਐਂਟਰ ਹੁੰਦਾ ਹੈ ਯਮੁਨਾ ਦਾ ਪਾਣੀ ਦਿੱਲੀ ਦੇ ਵਿੱਚ, ਉਸ ਥਾਂ ਦੇ ਉੱਤੇ ਪਹੁੰਚੇ ਹੋਏ ਸੀ ਨਾਇਬ ਸੈਣੀ।
ਚੰਡੀਗੜ੍ਹ ਨਗਰ ਨਿਗਮ ਦੇ ਮੇਅਰ ਦੀ ਅੱਜ ਹੋਵੇਗੀ ਚੋਣ। ਹਾਈ ਕੋਰਟ ਦੇ ਰਿਟਾਇਰਡ ਜੱਜ ਦੀ ਨਿਗਰਾਨੀ ਦੇ ਵਿੱਚ ਪੂਰੀ ਹੋਵੇਗੀ ਪ੍ਰਕਿਰਿਆ। ਅੱਜ ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਵੀ ਚੁਣੇ ਜਾਣਗੇ। ਮੇਅਰ ਇਲੈਕਸ਼ਨ ਤੋਂ ਪਹਿਲਾਂ ਚੰਡੀਗੜ੍ਹ ਦੇ ਵਿੱਚ ਮੇਅਰ ਕੁਲਦੀਪ ਕੁਮਾਰ ਤੇ ਐਫ ਆਈ ਆਰ, ਨੌਕਰੀ ਲਗਾਉਣ ਦੇ ਬਦਲੇ ਰਿਸ਼ਵਤ ਮੰਗਣ ਦੇ ਇਲਜ਼ਾਮ, ਮੇਅਰ ਦੇ ਰਿਸ਼ਤੇਦਾਰ ਦੇ ਖਿਲਾਫ ਵੀ ਪਰਚਾ ਦਰਜ।
ਫਗਵਾੜਾ ਨੂੰ ਇੱਕ ਫਰਵਰੀ ਨੂੰ ਮਿਲੇਗਾ ਨਵਾਂ ਮੇਅਰ। ਹਾਈ ਕੋਰਟ ਨੇ ਸਾਬਕਾ ਜਸਟਿਸ ਹਰਬੰਸ ਲਾਲ ਨੂੰ ਅਬਜ਼ਰਵਰ ਲਗਾਇਆ। ਮੀਟਿੰਗ ਦੇ ਵਿੱਚ ਹੰਗਾਮੇ ਦੇ ਕਾਰਨ ਪੱਚੀ ਜਨਵਰੀ ਨੂੰ ਮੁਲਤਵੀ ਹੋਈ ਸੀ ਚੋਣ। ਦਿੱਲੀ 'ਚ ਪੰਜਾਬ ਸਰਕਾਰ ਲਿਖੀ ਗੱਡੀ ਮਿਲਣ ਦੇ ਮਾਮਲੇ ਦੇ ਵਿੱਚ ਟਰਾਂਸਪੋਰਟ ਵਿਭਾਗ ਦੀ ਸਫਾਈ, ਗੱਡੀ ਤੇ ਲੱਗੀ ਹੈ ਫਰਜ਼ੀ ਨੰਬਰ ਪਲੇਟ। ਕਿਹਾ ਇਸ ਕਿਹਾ ਇਹ ਪੰਜਾਬ ਸਰਕਾਰ ਦੀ ਕਾਰ ਨਹੀਂ, ਕੱਲ ਗੱਡੀ ਦੇ ਵਿੱਚੋਂ ਮਿਲਿਆ ਸੀ ਅੱਠ ਲੱਖ ਰੁਪਏ ਕੈਸ਼। ਯਮੁਨਾ ਦੇ ਪਾਣੀ ਨੂੰ ਲੈ ਕੇ ਸਿਆਸੀ ਸੰਗਰਾਮ ਲਗਾਤਾਰ ਜਾਰੀ। ਕੇਜਰੀਵਾਲ ਦੇ ਖਿਲਾਫ ਕੋਰਟ ਪਹੁੰਚੀ ਹਰਿਆਣਾ ਸਰਕਾਰ। ਸੋਨੀਪਤ ਦੀ ਸੀਜੇਐਮ ਅਦਾਲਤ ਨੇ ਸਤਾਰਾਂ ਫਰਵਰੀ ਨੂੰ ਕੀਤਾ ਤਲਬ। ਡਾਕਟਰ ਅੰਬੇਡਕਰ ਦੀ ਮੂਰਤੀ ਦੇ ਅਪਮਾਨ ਤੇ ਸੰਗਰਾਮ ਜਾਰੀ। ਅੱਜ ਦਲਿਤ ਭਾਈਚਾਰੇ ਦੇ ਵੱਲੋਂ ਰੋਪੜ ਤੇ ਫਿਰੋਜ਼ਪੁਰ ਦੇ ਵਿੱਚ ਬੰਦ ਦੀ ਕਾਲ, ਮੁਲਜ਼ਮ ਖਿਲਾਫ ਸਖਤ ਕਾਰਵਾਈ ਦੀ ਮੰਗ। Kumbh ਦੇ ਵਿੱਚ ਮੱਚੀ ਭਗਦੜ ਦੇ ਵਿੱਚ ਤੀਹ ਲੋਕਾਂ ਦੀ ਮੌਤ ਦੀ ਤਸਦੀਕ, ਪੱਚੀ ਮ੍ਰਿਤਕਾਂ ਦੀ ਹੋਈ ਪਹਿਚਾਣ। ਪੀੜਤ ਪਰਿਵਾਰਾਂ ਦੇ ਲਈ ਸਰਕਾਰ ਨੇ ਪੱਚੀ ਪੱਚੀ ਲੱਖ ਰੁਪਏ ਦੀ ਸਹਾਇਤਾ ਰਾਸ਼ੀ ਦਾ ਕੀਤਾ ਐਲਾਨ। ਅੰਬਾਲਾ 'ਚ ਹੋਏ ਬੀਐਸਪੀ ਆਗੂ ਦੇ ਕਤਲ ਮਾਮਲੇ ਦਾ ਮੁੱਖ ਸ਼ੂਟਰ ਸਾਗਰ ਢੇਰ। ਮੁਲਾਨਾ ਇਲਾਕੇ ਦੇ ਵਿੱਚ ਹੋਇਆ ਐਨਕਾਊਂਟਰ। ਚੌਵੀ ਜਨਵਰੀ ਨੂੰ ਬੀਐਸਪੀ ਲੀਡਰ ਹਰਬਿਲਾਸ ਰੱਜੂ ਮਾਜਰਾ ਦਾ ਹੋਇਆ ਸੀ ਮਰਡਰ। ਅਮਰੀਕਾ ਦੇ ਫ੍ਰਿਜ਼ਨੋ ਦੇ ਵਿੱਚ ਜਸਵੰਤ ਸਿੰਘ ਖਾਲੜਾ ਦੇ ਨਾਮ ਤੇ ਖੁੱਲੇਗਾ ਸਰਕਾਰੀ school. Central Unified School Board ਦੇ ਵਿੱਚ ਪਾਸ ਹੋਇਆ ਮਤਾ। ਦਿਲਜੀਤ ਦੋਸਾਂਝ ਨੇ ਕਦਮ ਨੂੰ ਦੱਸਿਆ ਇਤਿਹਾਸਕ। ਪੰਜਾਬ 'ਚ ਮਹਿੰਗੇ ਹੋਏ ਵੀਆਈਪੀ ਨੰਬਰ, ਡਬਲ ਹੋਇਆ ਰਿਜ਼ਰਵ ਰੇਟ। ਟ੍ਰਿਪਲ ਜ਼ੀਰੋ ਵਨ ਨੰਬਰ ਦੇ ਲਈ ਹੁਣ ਢਾਈ ਦੀ ਥਾਂ ਦੇਣੇ ਪੈਣਗੇ ਪੰਜ ਲੱਖ ਰੁਪਏ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ news18 punjab, ਮੈਂ ਪਰਮਿੰਦਰ ਸਿੰਘ ਤੇਜਾ। ਸਾਰੇ ਦਰਸ਼ਕਾਂ ਦਾ ਬੁਲਟਨ ਦੇ ਵਿੱਚ ਸਵਾਗਤ ਹੈ। ਸਭ ਤੋਂ ਪਹਿਲਾਂ ਗੱਲ ਹੋਵੇਗੀ ਚੰਡੀਗੜ੍ਹ ਦੀ। Chandigarh Mayor ਦੀ ਅੱਜ ਚੋਣ ਹੋਣ ਜਾ ਰਹੀ ਹੈ। ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਦੀ ਵੀ ਚੋਣ ਹੋਵੇਗੀ। ਸਵੇਰੇ ਗਿਆਰਾਂ ਵਜੇ ਦਰਅਸਲ VOTING ਦੀ ਸ਼ੁਰੂਆਤ ਹੋਵੇਗੀ। ਮੇਅਰ ਦੇ ਲਈ ਆਪ ਦੇ ਵੱਲੋਂ ਪ੍ਰੇਮ ਲਤਾ ਉਮੀਦਵਾਰ ਨੇ, ਬੀਜੇਪੀ ਦੇ ਹਰਪ੍ਰੀਤ ਕੌਰ ਬਬਲਾ ਟੱਕਰ ਦੇ ਰਹੇ ਨੇ। ਸਭ ਤੋਂ ਪਹਿਲਾਂ ਮੇਅਰ ਦੇ ਲਈ VOTING ਹੋਵੇਗੀ। ਪ੍ਰੀਜ਼ਾਈਡਿੰਗ ਅਫਸਰ ਮੇਅਰ ਦੀ ਚੋਣ ਕਰਵਾਵੇਗਾ। ਮੇਅਰ ਦਾ ਨਤੀਜਾ ਆਉਣ ਤੋਂ ਬਾਅਦ ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਦੀ ਚੋਣ ਕੀਤੀ ਜਾਵੇਗੀ। ਇਹਨਾਂ ਦੋਹਾਂ ਦੀ ਚੋਣ ਨਵਾਂ ਚੁਣਿਆ ਮੇਅਰ ਕਰਾਵੇਗਾ। ਹਾਈ ਕੋਰਟ ਦੇ ਦਰਅਸਲ ਰਿਟਾਇਰਡ ਜੱਜ ਜੈ ਸ਼੍ਰੀ ਠਾਕੁਰ ਦੀ ਨਿਗਰਾਨੀ ਦੇ ਵਿੱਚ ਚੋਣ ਹੋਵੇਗੀ। ਜੈ ਸ਼੍ਰੀ ਠਾਕੁਰ ਇਸ ਚੋਣ ਦੇ ਅਬਜ਼ਰਵਰ ਲਗਾਏ ਗਏ ਨੇ। ਉਹਨਾਂ ਦੀ ਨਿਯੁਕਤੀ ਸੁਪਰੀਮ ਕੋਰਟ ਦੇ ਵੱਲੋਂ ਕੀਤੀ ਗਈ ਹੈ। ਮੇਅਰ ਚੋਣ ਆਪ ਅਤੇ congress ਰਲ ਕੇ ਲੜ ਰਹੇ ਨੇ। ਆ ਗੱਲ ਅੰਕੜਿਆਂ ਦੀ ਕਰੀਏ, ਜੇ ਤਾਜ਼ਾ ਅੰਕੜਿਆਂ ਦੀ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ ਦੇ ਤੇਰਾਂ ਤੇ congress ਦੇ ਛੇ ਕੌਂਸਲਰ ਨੇ। congress ਦੇ ਐਮਪੀ ਮਨੀਸ਼ ਤਿਵਾੜੀ ਦੀ ਵੋਟ ਰਲਾ ਕੇ ਗੱਠਜੋੜ ਦੇ ਕੋਲ ਵੀਹ ਵੋਟਾਂ ਬਣਦੀਆਂ ਨੇ ਤੇ ਬਹੁਮਤ ਦਾ ਅੰਕੜਾ ਉੱਨੀ ਹੈ। ਪਿਛਲੇ ਦਿਨੀ congress ਦੀ ਕੌਂਸਲਰ ਗੁਰਬਖਸ਼ ਰਾਵਤ ਬੀਜੇਪੀ ਦੇ ਵਿੱਚ ਸ਼ਾਮਲ ਹੋ ਗਏ ਸਨ, ਜਿਸ ਦੇ ਨਾਲ ਬੀਜੇਪੀ ਕੋਲ ਹੁਣ ਸੋਲਾਂ ਕੌਂਸਲਰ ਨੇ ਤੇ ਜੇਕਰ ਕ੍ਰਾਸ VOTING ਨਾ ਹੋਈ ਤਾਂ ਆਪ congress ਗੱਠਜੋੜ ਦੀ ਜਿੱਤ ਤੈਅ ਹੈ ਤੇ ਜੇ ਤਿੰਨ ਕ੍ਰਾਸ ਵੋਟ ਹੁੰਦੇ ਨੇ ਤਾਂ ਮੇਅਰ ਦਾ ਅਹੁਦਾ ਬੀਜੇਪੀ ਲੈ ਸਕਦੀ ਹੈ, ਪਰ ਜੇ ਦੋ ਕ੍ਰਾਸ ਵੋਟ ਹੁੰਦੇ ਨੇ ਤਾਂ ਦੋਹਾਂ ਧਿਰਾਂ ਦੇ ਕੋਲ ਅਠਾਰਾਂ ਅਠਾਰਾਂ ਵੋਟਾਂ ਹੋਣਗੀਆਂ। ਅਜਿਹੀ ਸਥਿਤੀ ਦੇ ਵਿੱਚ ਉਮੀਦਵਾਰਾਂ ਦੇ ਨਾਮ ਦੀ ਪਰਚੀ ਪਾਈ ਜਾਵੇਗੀ, ਜਿਸ ਦੇ ਨਾਮ ਦੀ ਪਰਚੀ ਨਿਕਲੇਗੀ ਉਹੀ ਮੇਅਰ ਬਣੇਗਾ। ਅਜਿਹਾ ਦੋ ਸਾਲ ਪਹਿਲਾਂ ਵੀ ਹੋ ਚੁੱਕਿਆ ਹੈ। ਤਾਂ ਸਾਰਿਆਂ ਦੀਆਂ ਨਜ਼ਰਾਂ ਅੱਜ ਦੀ ਇਸ ਚੋਣ ਤੇ ਟਿਕੀਆਂ ਹੋਈਆਂ ਨੇ, ਕਿਉਂਕਿ ਪਿਛਲੇ ਪਿਛਲੀਆਂ ਚੋਣਾਂ ਦੇ ਵਿੱਚ congress ਤੇ ਆਪ ਗੱਠਜੋੜ ਦੇ ਵੱਲੋਂ ਮਿਲ ਕੇ ਚੋਣ ਲੜੀ ਗਈ। ਆਮ ਆਦਮੀ ਪਾਰਟੀ ਦੇ ਜੋ ਕਿ ਕੁਲਦੀਪ ਕੁਮਾਰ ਮੇਅਰ ਬਣੇ ਸਨ, ਤਾਂ ਅੱਜ ਮੁੜ ਤੋਂ ਜੋ ਕਿ ਚੋਣ ਹੋਣ ਜਾ ਰਹੀ ਹੈ ਤੇ ਵੇਖਣਾ ਹੋਵੇਗਾ ਕਿ ਦੁਪਹਿਰ ਤੱਕ ਕਿਸ ਤਰੀਕੇ ਦੇ ਨਤੀਜੇ ਸਾਹਮਣੇ ਆਉਂਦੇ ਨੇ। ਆ ਤਾਂ ਸਿੱਧਾ ਰੁਖ ਕਰਾਂਗੇ ਚੰਡੀਗੜ੍ਹ ਦਾ, ਜਿੱਥੋਂ ਮੇਰੇ ਸਹਿਯੋਗੀ ਮਨੋਜ ਰਾਠੀ ਲਾਈਵ ਜੁੜ ਚੁੱਕੇ ਨੇ। ਆ ਮਨੋਜ, ਇਸ ਵਾਰ ਦੀ ਵੀ ਇਹ ਚੋਣ ਆਪਣੇ ਆਪ ਦੇ ਵਿੱਚ ਬਹੁਤ ਦਿਲਚਸਪ ਹੈ, ਜਿਸ ਤਰੀਕੇ ਦੇ ਨਾਲ ਜੱਦੋ-ਜਹਿਦ ਵੀ ਲਗਾਤਾਰ ਜਾਰੀ ਹੈ। ਬਾਹਰਲੀਆਂ ਜਗ੍ਹਾਵਾਂ ਤੇ ਜੋ ਕਿ ਕਾਉਂਸਲਰਸ ਨੂੰ ਸ਼ਿਫਟ ਕੀਤਾ ਗਿਆ ਤੇ ਉਸ ਤੋਂ ਬਾਅਦ ਅੱਜ VOTING ਪ੍ਰਕਿਰਿਆ ਜੋ ਕਿ ਸ਼ੁਰੂ ਹੋਵੇਗੀ। ਆ ਫਿਲਹਾਲ ਦੀ ਕੀ ਕੋਈ ਜਾਣਕਾਰੀ ਹੈ, ਜਿਹੜੇ ਕਾਉਂਸਲਰ ਚੰਡੀਗੜ੍ਹ ਤੋਂ ਬਾਹਰ ਸ਼ਿਫਟ ਕੀਤੇ ਗਏ ਸਨ, ਕਿ ਉਹਨਾਂ ਦੀ ਚੰਡੀਗੜ੍ਹ ਦੇ ਵਿੱਚ ਵਾਪਸੀ ਹੋ ਗਈ ਹੈ ਜਾਂ ਬਿਲਕੁਲ ਐਨ ਮੌਕੇ ਤੇ VOTING ਵੇਲੇ ਲਿਆਂਦਾ ਜਾਵੇਗਾ?
ਦੇਖੋ ਪਰਮਿੰਦਰ, ਜਿੱਦਾਂ ਤੁਸੀਂ ਵੀ ਜ਼ਿਕਰ ਕੀਤਾ ਕਿ ਅੱਜ ਬਹੁਤ ਵੱਡਾ ਦਿਨ ਹੈ ਔਰ ਚੰਡੀਗੜ੍ਹ ਦੇ ਚੰਡੀਗੜ੍ਹ ਦੇ ਲੋਕਾਂ ਨੂੰ ਮੇਅਰ ਮਿਲਣ ਵਾਲਾ ਹੈ, ਨਵਾਂ ਮੇਅਰ ਮਿਲਣ ਵਾਲਾ ਹੈ, ਲੇਕਿਨ ਅੱਜ ਦਾ ਜਿਹੜਾ ਮੁਕਾਬਲਾ ਹੈ ਉਹ ਬਹੁਤ ਹੀ ਇੰਟਰਸਟਿੰਗ ਹੈ। ਇਹਦੇ ਵਿੱਚ ਦੋ ਤਿੰਨ ਚੀਜ਼ਾਂ ਅਹਿਮ ਹੈ ਅੱਜ ਦੇ ਜਿਹੜੇ ਮੇਅਰ, ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਨੂੰ ਲੈ ਕੇ। ਤਸਵੀਰਾਂ ਵੀ ਤੁਹਾਨੂੰ ਨਾਲ ਦੇ ਨਾਲ ਦਿਖਾ ਦਈਏ, ਕਿਉਂਕਿ ਬਿਲਕੁਲ ਨਗਰ ਨਿਗਮ ਦੇ ਬਾਹਰ ਅਸੀਂ ਮੌਜੂਦ ਹੈ ਔਰ ਇੱਥੇ ਦੋ ਤਿੰਨ ਚੀਜ਼ਾਂ ਬਹੁਤ ਅਹਿਮ ਕੀਤੀ ਹੋਈ ਹੈ, ਕਿਉਂਕਿ ਚੰਡੀਗੜ੍ਹ ਪੁਲਿਸ ਦੇ ਐਸਐਸਪੀ ਦੀ ਮੀਟਿੰਗ ਹੋਈ ਹੈ ਅਧਿਕਾਰੀਆਂ ਦੇ ਨਾਲ। ਸਭ ਤੋਂ ਪਹਿਲਾਂ ਇਹਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਬਹੁਤ ਅੱਜ ਵੀ ਪੁਲਿਸ ਦਾ ਪਹਿਰਾ ਇੱਥੇ ਰਹਿਣ ਵਾਲਾ ਹੈ, ਤਿਆਰੀਆਂ ਕੀਤੀ ਜਾ ਚੁੱਕੀ ਹੈ, ਕਿਸੇ ਦੀ ਵੀ ਐਂਟਰੀ ਨਹੀਂ ਕੀਤੀ ਜਾਏਗੀ।
ਹੂੰ
ਬਹੁਤ ਹੀ ਕਲੀਅਰ ਪਹਿਲਾਂ ਹੀ ਕਰ ਦਿੱਤਾ ਗਿਆ ਸੀਗਾ, ਕਿਉਂਕਿ ਇੱਥੇ ਇਹ ਪੂਰਾ ਇੱਕ ਸੌ ਚੁਤਾਲੀ ਲਾਈ ਗਈ ਹੈ ਜਿਹੜੀ ਪੁਲਿਸ ਵੱਲੋਂ ਜਾਣਕਾਰੀ ਦਿੱਤੀ ਹੈ, ਔਰ ਥੋੜੀ ਦੇਰ ਤੱਕ ਇਹ ਪੂਰਾ ਰੋਡ ਵੀ ਬਲੌਕ ਕਰ ਦਿੱਤਾ ਜਾਏਗਾ, ਯਾਨੀ ਕਿ ਇੱਥੇ ਆਵਾਜਾਈ ਵੀ ਬੰਦ ਕਰ ਦਿੱਤੀ ਜਾਏਗੀ, ਯਾਨੀ ਕਿ ਕਿਸੇ ਵੀ ਨੂੰ ਇੱਥੇ ਜਿਹੜਾ ਕੋਈ ਵੀ ਪਾਰਟੀ ਦਾ ਸਪੋਰਟਰ ਹੋਵੇ ਉਸ ਨੂੰ ਨਹੀਂ ਖੜਾ ਹੋਣ ਦਿੱਤਾ ਜਾਏਗਾ। ਦੂਜੀ ਗੱਲ ਜਿਹੜੀ ਤੁਸੀਂ ਕਹੀ, ਜਿਹੜੇ ਕਾਉਂਸਲਰਸ ਨੇ ਜਿਹੜੇ ਲੁਧਿਆਣਾ ਸੀਗੇ, ਰੋਪੜ ਸੀ ਆਮ ਆਦਮੀ ਪਾਰਟੀ ਦੇ, ਅੱਜ ਐਨ ਮੌਕੇ ਤੇ ਹੀ ਇੱਥੇ ਪਹੁੰਚਣਗੇ।
ਹੂੰ
ਜਿੱਦਾਂ ਪਿਛਲੀ ਵਾਰੀ ਵੀ ਅਸੀਂ ਦੇਖਿਆ ਸੀਗਾ ਕਿ ਐਨ ਮੌਕੇ ਤੇ ਹੀ ਚੰਡੀਗੜ੍ਹ ਐਂਟਰ ਹੋਈ ਸੀਗੀ ਔਰ ਸਿੱਧਾ ਉਹਨਾਂ ਨੂੰ ਅੰਦਰ ਲੈ ਕੇ ਜਾਇਆ ਗਿਆ ਸੀਗਾ। ਪੁਲਿਸ ਦੇ ਪਹਿਰੇ ਦੇ ਵਿੱਚ ਅੱਜ ਇਹ ਇਲੈਕਸ਼ਨ ਹੋਣ ਵਾਲੇ ਹੈ ਔਰ ਪੂਰੀ ਪੁਲਿਸ ਫੋਰਸ ਇੱਥੇ ਲਾਈ ਗਈ ਹੈ। ਤਿਆਰੀਆਂ, ਡਰਿਲ ਜਿਹੜੀ ਹੈ ਉਹ ਪਹਿਲਾਂ ਹੀ ਕਰ ਦਿੱਤੀ ਗਈ ਸੀ। ਕੱਲ ਵੀ ਇੱਥੇ ਡਿਪਟੀ ਕਮਿਸ਼ਨਰ ਪਹੁੰਚੇ ਸੀ, ਸੀਨੀਅਰ ਅਧਿਕਾਰੀ ਇੱਥੇ ਪਹੁੰਚੇ ਸੀ, ਪੂਰਾ ਉਹਨਾਂ ਵੱਲੋਂ ਜਾਇਜ਼ਾ ਲਿੱਤਾ ਗਿਆ। ਲੇਕਿਨ ਅੱਜ ਦਾ ਜਿਹੜਾ ਮੁਕਾਬਲਾ ਹੈ, ਜਿੱਦਾਂ ਤੁਸੀਂ ਵੀ ਪਰਮਿੰਦਰ ਜ਼ਿਕਰ ਕਰ ਰਹੇ ਸੀ ਕਿ ਕਿਸ ਤਰ੍ਹਾਂ ਦਾ ਅੱਜ ਸਿਨੈਰੀਓ ਜਿਹੜਾ ਉਹ ਦੇਖਣ ਨੂੰ ਮਿਲ ਰਿਹਾ ਹੈ, ਕਿਉਂਕਿ ਉੱਨੀ ਪਲੱਸ ਇੱਕ ਵੀਹ, ਯਾਨੀ ਕਿ ਆਮ ਆਦਮੀ ਪਾਰਟੀ ਤੇ congress, ਇੱਕ ਵੋਟ ਜਿਹੜੀ ਸਾਂਸਦ ਦੀ ਹੈ ਮਨੀਸ਼ ਤਿਵਾਰੀ ਦੀ, ਵੀਹ ਵੋਟਾਂ, ਤੇ ਦੂਜੇ ਪਾਸੇ ਸੋਲਾਂ, ਯਾਨੀ ਕਿ ਬੀਜੇਪੀ ਸੋਲਾਂ ਹੈ। ਜਿੱਤਣ ਵਾਸਤੇ ਤਿੰਨ ਵੋਟਾਂ ਚਾਹੀਦੀ ਹੈ ਔਰ ਪੂਰੀ ਕਿਉਂਕਿ ਕੌਨਫੀਡੈਂਟ ਹੈ ਬੀਜੇਪੀ ਕਿ ਸਾਡਾ ਹੀ ਮੇਅਰ ਬਣ ਰਿਹਾ ਹੈ, ਸਾਡਾ ਹੀ ਸੀਨੀਅਰ ਡਿਪਟੀ ਮੇਅਰ ਤੇ ਸਾਡਾ ਹੀ ਡਿਪਟੀ ਮੇਅਰ।
ਹੂੰ
ਔਰ ਬਹੁਤ ਇੰਟਰਸਟਿੰਗ ਹੈ ਕਿ ਕੁਝ ਵੀ ਹੋ ਸਕਦਾ ਹੈ, ਕ੍ਰੋਸ VOTING ਦੀ ਵੀ ਪੂਰੀ ਸੰਭਾਵਨਾ ਹੈ। ਜੇਕਰ ਕ੍ਰੋਸ VOTING ਹੁੰਦੀ ਹੈ ਤਾਂ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਕਹਿੰਦਾ ਜਿਹੜੇ ਚਾਂਸਸ ਹੈ ਉਹ ਚੰਡੀਗੜ੍ਹ ਦੇ ਮੇਅਰ ਦੇ ਬੀਜੇਪੀ ਦੇ ਲੱਗ ਰਹੇ ਨੇ। ਲੇਕਿਨ ਆਮ ਆਦਮੀ ਪਾਰਟੀ ਬੜੀ ਕਲੀਅਰ ਕਹਿੰਦੀ ਨਜ਼ਰ ਆ ਰਹੀ ਕਿ ਬਹੁਮਤ ਸਾਡੇ ਕੋਲ ਹੈ, ਬਹੁਮਤ ਸਾਡੇ ਕੋਲ ਹੈ, ਵੀਹ ਵੋਟਾਂ ਸਾਡੇ ਕੋਲ ਹੈ ਤੇ ਸਾਡਾ ਹੀ ਮੇਅਰ ਬਣੂਗਾ, ਸਾਡਾ ਹੀ ਸੀਨੀਅਰ ਡਿਪਟੀ ਮੇਅਰ ਬਣੂਗਾ ਤੇ ਸਾਡਾ ਹੀ, ਕਿਉਂਕਿ ਸਭ ਤੋਂ ਪਹਿਲਾਂ ਮੇਅਰ ਦੇ ਹੋਣੇ, ਉਸ ਤੋਂ ਬਾਅਦ ਮੇਅਰ ਦੇ ਇਲੈਕਸ਼ਨ, ਕਿਉਂਕਿ ਪ੍ਰੈਜ਼ਾਈਡਿੰਗ ਆਫੀਸਰ ਤੇ ਆਬਜ਼ਰਵਰ ਵੀ ਇੱਕ ਅਪਾਇੰਟ ਕੀਤਾ ਗਿਆ ਇਸ ਵਾਰ, ਕਿਉਂਕਿ ਕੋਰਟ ਦੇ ਵਿੱਚ ਜਿਹੜੀ ਆਮ ਆਦਮੀ ਪਾਰਟੀ ਗਈ ਸੀ ਔਰ ਪੂਰਾ ਟਰਾਂਸਪੇਰੈਂਟ ਤਰੀਕੇ ਦੇ ਨਾਲ ਇਹ ਇਲੈਕਸ਼ਨ ਹੋਣ, ਉਸ ਕਰਕੇ ਕਾਫੀ ਚੀਜ਼ਾਂ ਜਿਹੜੀ ਹੈਗੀ ਦੇਖਣ ਨੂੰ ਮਿਲੀ।
ਜੀ
ਲੇਕਿਨ ਅੱਜ ਦਾ ਇਲੈਕਸ਼ਨ ਪਰਮਿੰਦਰ ਬਹੁਤ ਹੀ ਅਹਿਮ ਇਸ ਕਰਕੇ ਵੀ ਹੋਣ ਵਾਲਾ ਹੈ ਕਿਉਂਕਿ ਪੂਰੀ ਪੁਲਿਸ ਦੀ ਇੱਥੇ ਵਾਚ ਰਹਿਣ ਵਾਲੀ ਹੈ। ਤਸਵੀਰਾਂ ਤੁਸੀਂ ਵੇਖੋ ਕਿ ਪੂਰਾ ਇੱਥੇ ਬੈਰੀਕੇਟਿੰਗ ਲੱਗਣ ਦੀ ਤੇ ਖੁਦ ਸੀਨੀਅਰ ਅਫਸਰ ਵੀ ਥੋੜੀ ਦੇਰ ਤੱਕ ਇੱਥੇ ਮੌਕੇ ਤੇ ਪਹੁੰਚਣਗੇ ਔਰ ਪੂਰੀ ਪੁਲਿਸ ਵੱਲੋਂ ਤਿਆਰੀਆਂ ਕੀਤੀ ਜਾਏ।
ਹੂੰ
ਪੂਰਾ ਇਹ ਏਰੀਆ ਜਿੱਥੇ ਅਸੀਂ ਮੌਜੂਦ ਹੈ, ਬਿਲਕੁਲ ਨਗਰ ਨਿਗਮ ਦੇ ਬਾਹਰ, ਇਸ ਨੂੰ ਪੂਰੇ ਨੂੰ ਸੀਲ ਕਰ ਦਿੱਤਾ ਜਾਏਗਾ। ਥੋੜੀ ਦੇਰ ਤੱਕ ਇਸ ਪੂਰੇ ਏਰੀਆ ਨੂੰ ਸੀਲ ਕਰਕੇ ਇੱਥੇ ਕਿਸੇ ਦੀ ਵੀ ਆਵਾਜਾਈ ਜਿਹੜੀ ਹੈ ਉਹ ਬੰਦ ਕਰ ਦਿੱਤੀ ਜਾਏਗੀ, ਜਿੱਦਾਂ ਪਿਛਲੀ ਵਾਰੀ ਵੀ ਅਸੀਂ ਦੇਖਿਆ ਸੀਗਾ ਔਰ ਪਿਛਲੀ ਵਾਰੀ ਕਾਫੀ ਬਵਾਲ ਵੀ ਹੋਇਆ ਸੀਗਾ। ਲੇਕਿਨ ਇਸ ਵਾਰ ਕਿਸੇ ਵੀ ਤਰ੍ਹਾਂ ਦਾ ਕੋਈ ਬਵਾਲ ਨਾ ਹੋਵੇ, ਕਿਸੇ ਵੀ ਤਰ੍ਹਾਂ ਦਾ ਕੋਈ ਇਕੱਠ ਨਾ ਹੋਵੇ, ਕਿਸੇ ਵੀ ਤਰ੍ਹਾਂ ਦੀ ਕੋਈ ਨਾਅਰੇਬਾਜ਼ੀ ਨਾ ਹੋਵੇ, ਉਸ ਦਾ ਖਾਸ ਤੌਰ ਤੇ ਧਿਆਨ ਰੱਖਿਆ ਗਿਆ। ਇਸ ਕਰਕੇ ਕੋਈ ਵੀ ਪਾਰਟੀ ਦਾ ਹੋਵੇ ਸਪੋਰਟਰ, ਉਸ ਨੂੰ ਇੱਥੇ ਨਹੀਂ ਖੜਾ ਹੋਣ ਦਿੱਤਾ ਜਾਏਗਾ, ਬਹੁਤ ਹੀ ਕਲੀਅਰ ਹੈ। ਦੂਜੇ ਪਾਸੇ ਜਿਹੜੀ ਵੀ ਐਂਟਰੀ ਦੀ ਗੱਲ ਕੀਤੀ ਜਾ ਰਹੀ ਹੈ ਕਿ ਅੰਦਰ ਕਿਸ ਕਿਸ ਦੀ ਐਂਟਰੀ ਹੋਏਗੀ, ਇਹਦੇ ਤੇ ਵੀ ਮੀਟਿੰਗ ਦਾ ਦੌਰ ਚੱਲਿਆ ਤੇ ਮੀਟਿੰਗ ਬੜਾ ਕਲੀਅਰ ਕਿਹਾ ਗਿਆ ਹੈ ਕਿ ਇਸ ਕਿਸੇ ਵੀ ਤਰ੍ਹਾਂ ਦੀ ਕੋਈ ਐਂਟਰੀ ਬਾਹਰ ਦੇ ਪਰਸਨ ਦੀ ਨਹੀਂ ਹੋਏਗੀ।
ਹੂੰ
ਮੀਡੀਆ ਐਂਟਰੀ ਵੀ ਸਿਰਫ ਜਿਹੜੇ ਐਕਰੀਡੇਟਿਡ ਪਰਸਨ ਨੇ, ਐਕਰੀਡੇਟਿਡ ਮੀਡੀਆ ਪਰਸਨ ਹੈ, ਉਹਨਾਂ ਦੀ ਹੋਵੇਗੀ ਤੇ ਗੱਡੀਆਂ ਕਿਹਦੀ ਕਿਹਦੀ ਜਾਣਗੀਆਂ, ਇਹ ਵੀ ਇਹ ਇੱਥੇ ਤੱਕ ਛੋਟੀ ਛੋਟੀ ਚੀਜ਼ਾਂ ਨੂੰ ਲੈ ਕੇ ਵੀ ਜਿਹੜੀ ਮੀਟਿੰਗਸ ਨੂੰ ਲੈ ਕੇ ਜਿਹੜੀ ਡਿਸਕਸ ਹੋਇਆ ਹੈ ਕਿ ਕਿੱਥੇ ਕਿੱਥੇ ਕੌਣ ਕੌਣ ਲੋਕ ਅੰਦਰ ਜਾਣ ਦੀ ਪਰਮਿਸ਼ਨ ਉਹਨਾਂ ਨੂੰ ਦਿੱਤੀ, ਕਿਹੜੇ ਕਿਹੜੇ ਲੀਡਰਸ ਨੂੰ, ਕਿਹੜੀ ਕਿਹੜੀ ਪਾਰਟੀ ਦੇ ਲੀਡਰਸ ਨੇ ਇੱਥੇ ਪਹੁੰਚਣਗੇ, ਉਹਨਾਂ ਨੂੰ ਐਂਟਰੀ ਦੇਣ ਦੀ ਗੱਲ ਕੀਤੀ ਜਾਏਗੀ। ਹਾਲਾਂਕਿ ਮੀਡੀਆ ਵਾਸਤੇ ਕਾਨਫਰੰਸ ਰੂਮ ਦੇ ਵਿੱਚ ਵੱਡੇ ਸਕਰੀਨਸ ਲਾਏ ਨੇ, ਜਿੱਦਾਂ ਪਿਛਲੀ ਵਾਰੀ ਵੀ ਅਸੀਂ ਦੇਖਿਆ ਸੀਗਾ, ਕਿਉਂਕਿ ਜਿੱਥੇ ਇਹ ਪੂਰੀ VOTING ਹੋਣੀ ਹੈ ਉੱਥੇ ਕਿਸੇ ਨੂੰ ਵੀ ਅਲਾਉ ਨਹੀਂ ਕੀਤਾ ਗਿਆ ਕਿ ਕਿਸੇ ਵੀ ਤਰ੍ਹਾਂ ਦੀ ਉੱਥੇ ਜਾ ਕੇ।
ਜੀ
ਲੇਕਿਨ ਬਸ ਇਹ ਤੁਹਾਨੂੰ ਦੱਸ ਦਈਏ ਕਿ ਪੂਰੀ ਜਿਹੜੀ ਤਿਆਰੀ ਹੈ ਔਰ ਪੂਰਾ ਜਾਇਜ਼ਾ ਜਿਹੜਾ ਜਿੱਥੇ ਇਹ VOTING ਹੋਣੀ ਹੈ, ਜਿੱਥੇ ਇਹ ਪੂਰਾ ਇਹ ਪੂਰਾ ਜਾਇਜ਼ਾ ਜਿਹੜਾ ਲਿੱਤਾ, ਮੈਡੀਕਲ ਮੈਟਲ ਡਿਟੈਕਟਰ ਵੀ ਲਾ ਦਿੱਤੇ ਗਏ ਨੇ ਕਿ ਕਿਸੇ ਵੀ ਤਰ੍ਹਾਂ ਦੀ ਜੇਕਰ ਕੋਈ ਐਂਟਰੀ ਕਰਦਾ ਜਾਂ ਲਾਅ ਐਂਡ ਆਰਡਰ ਖਰਾਬ ਕਰਦਾ, ਔਰ ਇਹਦੇ ਵਿੱਚ ਬੜਾ ਕਲੀਅਰ ਕਿਹਾ ਸੀਗਾ ਕਿ ਜੇਕਰ ਕੋਈ ਲਾਅ ਐਂਡ ਆਰਡਰ ਖਰਾਬ ਕਰਦਾ ਹੈ ਤਾਂ ਉਹਦੇ ਖਿਲਾਫ ਕਾਰਵਾਈ ਵੀ ਕੀਤੀ ਜਾਏਗੀ, ਕਿਉਂਕਿ ਇੱਕ ਸੌ ਚਾਲੀ ਧਾਰਾ ਇੱਥੇ ਲਾਈ ਹੋਈ ਹੈ। ਦੂਜੇ ਪਾਸੇ ਜੇ ਅਸੀਂ ਗੱਲ ਕਰ ਲਈਏ ਪੁਲਿਸ ਦੀ ਡਿਪਟੀ ਕਮਿਸ਼ਨਰ ਦੀ ਤੇ ਜਿਹੜੇ ਐਮਸੀ ਦੇ ਕਮਿਸ਼ਨਰ ਹੈ ਉਹਨਾਂ ਦੀ ਵੀ ਮੀਟਿੰਗ ਹੋਈ ਹੈ। ਲੇਕਿਨ ਅੱਜ ਦਾ ਬਹੁਤ ਹੀ ਸਿਨੈਰੀਓ ਜਿਹੜਾ ਅਸੀਂ ਦੇਖੀਏ ਤਾਂ ਬਹੁਤ ਹੀ ਇੰਟਰਸਟਿੰਗ ਹੋਣ ਵਾਲਾ ਹੈ, ਕਿਉਂਕਿ ਹਜੇ ਤੱਕ ਕਾਉਂਸਲਰ ਚੰਡੀਗੜ੍ਹ ਨਹੀਂ ਪਹੁੰਚੇ, ਜਿਹੜੀ ਸਾਡੀ ਜਾਣਕਾਰੀ ਜਿਹੜੀ ਹੈਗੀ ਹੈ।
ਆ ਬਿਲਕੁਲ ਮਨੋਜ, ਜਿਵੇਂ ਤੁਸੀਂ ਤਸਵੀਰਾਂ ਵਿਖਾ ਰਹੇ ਹੋ ਕਿਸ ਤਰੀਕੇ ਦੀ ਜਿਹੜੀ ਕਿ ਚੰਡੀਗੜ੍ਹ ਪ੍ਰਸ਼ਾਸਨ ਦੇ ਵੱਲੋਂ, ਪੁਲਿਸ ਦੇ ਵੱਲੋਂ ਤਿਆਰੀ ਕੀਤੀ ਗਈ ਹੈ। ਮਨੋਜ, ਨਾਲ ਹੀ ਜੇਕਰ ਚੰਡੀਗੜ੍ਹ ਨਿਗਮ ਦੇ ਮੌਜੂਦਾ ਸਥਿਤੀ ਦੀ ਗੱਲ ਕਰੀਏ, ਜੋ ਅੰਕੜੇ ਬਿਆਨ ਕਰਦੇ ਨੇ, ਅੰਕੜੇ ਸਿੱਧੇ ਤੌਰ ਤੇ congress ਆਪ ਗੱਠਜੋੜ ਦੇ ਹੱਕ ਵਿੱਚ ਨੇ ਕਿ ਇੱਕ ਐਮਪੀ ਦੀ ਸੀਟ ਮਿਲਾ ਕੇ ਵੀਹ ਸੀਟਾਂ ਜਿਹੜੀਆਂ ਕਿ ਵੀਹ ਕੁੱਲ ਮਿਲਾ ਕੇ ਜਿਹੜੇ ਉੱਨੀ ਕੌਂਸਲਰ ਨੇ, ਇੱਕ ਐਮਪੀ ਦੀ ਸੀਟ ਹੈ, ਉਸੇ ਹਿਸਾਬ ਦੇ ਨਾਲ ਤਾਂ ਇਸ ਗੱਠਜੋੜ ਦਾ ਮੇਅਰ ਬਣਦਾ ਹੋਇਆ ਨਜ਼ਰ ਆ ਰਿਹਾ ਹੈ। ਪਰ ਜੋ ਬੀਜੇਪੀ ਵੱਲੋਂ ਆਪਣਾ ਮੇਅਰ ਬਣਾਉਣ ਦਾ ਦਾਅਵਾ ਕੀਤਾ ਜਾ ਰਿਹਾ, ਜੇਕਰ ਉਸ ਨੂੰ ਸਮਝਿਆ ਜਾਵੇ ਤਾਂ ਕੀ ਇਹ ਕਹਿ ਸਕਦੇ ਹਾਂ ਕਿ ਬੀਜੇਪੀ ਦੀ ਸਿਰਫ ਕ੍ਰਾਸ VOTING ਤੇ ਟੇਕ ਹੈ ਕਿ ਜੇਕਰ ਕ੍ਰਾਸ VOTING ਤਿੰਨ ਕੌਂਸਲਰ ਦੇ ਵੱਲੋਂ ਕਰ ਦਿੱਤੀ ਜਾਂਦੀ ਹੈ ਤਾਂ ਫਿਰ ਉਹ ਅੰਕੜਾ ਜਿਹੜਾ ਕਿ ਸੋਲਾਂ ਤੋਂ ਉੱਨੀ ਤੱਕ ਬੀਜੇਪੀ ਦਾ ਪਹੁੰਚ ਸਕਦਾ ਹੈ? ਕਿ ਇਹੀ ਟੇਕ ਹੈ ਬੀਜੇਪੀ ਨੂੰ?
ਦੇਖੋ, ਬਿਲਕੁਲ, ਔਰ ਕ੍ਰਾਸ VOTING ਦਾ ਬਿਲਕੁਲ ਜਿਹੜਾ ਖਦਸ਼ਾ ਹੈ ਉਹ ਹੋ ਰਿਹਾ ਹੈ, ਕਿਉਂਕਿ ਬੀਜੇਪੀ ਲੀਡਰਸ ਇਹ ਵੀ ਕਹਿ ਚੁੱਕੇ ਨੇ ਕਿ ਕਈ ਜਿਹੜੇ ਕਾਉਂਸਲਰਸ ਨੇ ਦੂਜੀ ਪਾਰਟੀ ਦੇ, ਚਾਹੇ ਉਹ ਆਮ ਆਦਮੀ ਪਾਰਟੀ ਦੀ ਗੱਲ ਹੋਵੇ, ਚਾਹੇ ਉਹ congress ਦੀ ਹੋਵੇ, ਕਿਤੇ ਨਾ ਕਿਤੇ ਇੰਟਰਨਲੀ ਇਹਨਾਂ ਦੇ ਆਪਸ 'ਚ ਡਿਸਪਿਊਟ ਚੱਲ ਰਿਹਾ, ਯਾਨੀ ਕਿ ਇੰਟਰਨਲੀ ਜਿਹੜਾ ਕਲਹ ਹੈ ਉਹ ਜਿਹੜਾ ਜ਼ਰੂਰ ਵੇਖਣ ਨੂੰ ਮਿਲ ਰਿਹਾ, ਜਿਹੜਾ ਬੀਜੇਪੀ ਇਲਜ਼ਾਮ ਲਾ ਰਹੀ ਹੈ। ਹਾਲਾਂਕਿ ਜਿਹੜੀ ਮੇਅਰ ਦੀ ਕੈਂਡੀਡੇਟ ਹੈ ਆਮ ਆਦਮੀ ਪਾਰਟੀ ਦੀ ਪ੍ਰੇਮਲਤਾ, ਉਹਨਾਂ ਦੇ ਵੀ ਖਿਲਾਫ ਦੋ ਤਿੰਨ ਕਾਉਂਸਲਰ ਨੇ ਆਵਾਜ਼ ਜ਼ਰੂਰ ਚੁੱਕੀ ਸੀ, ਲੇਕਿਨ ਉਹਨਾਂ ਦਾ ਆਪਸੀ ਜਿਹੜਾ ਕੰਪਰੋਮਾਈਜ਼ ਕਹਿ ਲਈਏ ਜਾਂ ਫਿਰ ਆਪਸੀ ਜਿਹੜਾ ਹੈਗਾ ਉਹ ਠੀਕ ਹੋ ਗਿਆ। ਲੇਕਿਨ ਕਿਤੇ ਨਾ ਕਿਤੇ ਇੰਟਰਨਲੀ ਆਪਸੀ ਕਲਹ ਜ਼ਰੂਰ ਜਿਹੜਾ ਇਲਜ਼ਾਮ ਲੱਗ ਰਹੇ ਨੇ, ਔਰ ਬੀਜੇਪੀ ਬੜਾ ਖੁੱਲ ਕੇ ਇਹਦੇ ਵਿੱਚ ਕਹਿ ਰਹੀ ਹੈ ਕਿ ਖੁਦ ਇੰਟਰਨਲੀ congress ਤੇ ਆਮ ਆਦਮੀ ਪਾਰਟੀ ਦਾ ਗਠਬੰਧਨ ਤਾਂ ਜ਼ਰੂਰ ਹੈ, ਲੇਕਿਨ ਇੰਟਰਨਲੀ ਇਹਨਾਂ ਦੇ ਵਿੱਚ ਕਲਹ ਜ਼ਰੂਰ ਵੇਖਣ ਨੂੰ ਮਿਲ ਰਿਹਾ ਹੈ ਔਰ ਇਹਨਾਂ ਨੂੰ ਡਰ ਹੈ।
ਹੂੰ
ਇਸੀ ਕਰਕੇ ਕੋਈ ਲੁਧਿਆਣਾ ਬੈਠਾ ਹੈ, ਕੋਈ ਆਮ ਆਦਮੀ ਪਾਰਟੀ ਦਾ ਰੋਪੜ ਬੈਠਾ ਹੈ। ਲੇਕਿਨ ਹੁਣ ਤੁਸੀਂ ਦੇਖੋ ਕਿ ਬਹੁਮਤ ਦੀ ਅਸੀਂ ਗੱਲ ਕਰ ਲਈਏ, ਦੇਖੋ ਇੱਕ ਥੋੜਾ ਜਿਹਾ ਸਮਝਣਾ ਚਾਹਾਂਗੇ, ਜਿੱਦਾਂ ਤੁਸੀਂ ਵੀ ਪਰਮਿੰਦਰ ਜ਼ਿਕਰ ਕਰ ਰਹੇ ਹੋ ਕਿ ਉੱਨੀ ਪਲੱਸ ਇੱਕ ਵੀਹ, ਯਾਨੀ ਆਮ ਆਦਮੀ ਪਾਰਟੀ ਤੇ congress ਦਾ ਵੀਹ ਜਿਹੜੇ ਹੈਗੇ ਵੋਟ ਨੇ, ਦੂਜੇ ਪਾਸੇ ਬੀਜੇਪੀ ਦੇ ਸੋਲਾਂ ਵੋਟ ਨੇ, ਯਾਨੀ ਕਿ ਪਹਿਲਾਂ ਪੰਦਰਾਂ ਸੀਗੇ, ਗੁਰਬਖਸ਼ ਰਾਵਤ ਨੂੰ ਲੈ ਕੇ ਸੋਲਾਂ ਵੋਟ ਹੋ ਚੁੱਕੇ ਨੇ, ਯਾਨੀ ਕਿ ਹੁਣ ਜਿੱਤਣ ਵਾਸਤੇ ਤਿੰਨ ਵੋਟਾਂ ਦੀ ਲੋੜ ਹੈ।
ਹੂੰ
ਮੇਅਰ ਦੀ ਜੇਕਰ ਸੀਟ ਲੈਣੀ ਹੈ ਤਾਂ ਤਿੰਨ ਵੋਟਾਂ ਜਿਹੜੀ ਹੈਗੀ ਹੈ ਉਹ ਹੋਣੀ ਹੈ।
ਹੂੰ
ਹਾਲਾਂਕਿ ਬੀਜੇਪੀ ਜ਼ਰੂਰ ਕਹਿੰਦੀ ਨਜ਼ਰ ਆ ਰਹੀ ਹੈ ਕਿ ਸਾਨੂੰ ਜ਼ਰੂਰ ਕ੍ਰਾਸ VOTING ਹੋ ਸਕਦੀ ਹੈ, ਔਰ ਕ੍ਰਾਸ VOTING ਤੇ ਹੀ ਟਿਕੀ ਹੋਈ ਹੈ। ਜੇਕਰ ਦੂਜੇ ਪਾਸੇ ਆਮ ਆਦਮੀ ਪਾਰਟੀ ਦੀ ਗੱਲ ਕਰੀਏ ਤਾਂ ਬਹੁਤ ਹੀ ਕਲੀਅਰ ਉਹਨਾਂ ਵੱਲੋਂ ਕਿਹਾ ਗਿਆ ਕਿ ਸਾਡੇ ਕੋਲ ਬਹੁਮਤ ਹੈ, ਸਾਡੇ ਕੋਲ ਮੇਅਰ ਵੀ ਸਾਡਾ ਹੀ, ਸੀਨੀਅਰ ਡਿਪਟੀ ਮੇਅਰ ਵੀ ਸਾਡਾ ਤੇ ਡਿਪਟੀ ਮੇਅਰ ਵੀ ਸਾਡਾ ਹੀ ਹੈ, ਕਿਉਂਕਿ ਸਾਡੇ ਕੋਲ ਉੱਨੀ ਪਲੱਸ ਇੱਕ ਵੋਟਾਂ ਨੇ।
ਜੀ ਠੀਕ ਹੈ ਜੀ
ਤਾਂ ਹੁਣ ਲੇਕਿਨ ਦੇਖਣਾ ਹੋਵੇਗਾ ਕਿ ਕਿਸ ਤਰ੍ਹਾਂ ਦੀ ਚੀਜ਼ਾਂ ਔਰ ਕਿਸ ਤਰ੍ਹਾਂ ਦਾ ਇੰਟਰਸਟਿੰਗ ਜਿਹੜਾ ਅੱਜ ਦਾ ਮੇਅਰ, ਸੀਨੀਅਰ ਡਿਪਟੀ ਮੇਅਰ ਦਾ ਇਲੈਕਸ਼ਨ ਹੈ ਉਹ ਹੋਣ ਵਾਲਾ।
ਜੀ ਜੀ ਆ ਠੀਕ ਹੈ ਮਨੋਜ, ਪੂਰੀ ਜਾਣਕਾਰੀ, ਤੁਹਾਡੀਆਂ ਪੂਰੀਆਂ ਤਸਵੀਰਾਂ ਵਿਖਾਉਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤਾਂ ਆਖਰਕਾਰ ਅੱਜ ਆ ਕਿਸ ਧਿਰ ਦਾ ਮੇਅਰ ਬਣੇਗਾ, ਇਹ ਵੀ ਦੁਪਹਿਰ ਤੱਕ ਪਿਕਚਰ ਸਾਫ਼ ਹੋ ਜਾਵੇਗੀ। ਹਾਲਾਂਕਿ ਅੰਕੜਾ ਜਿਹੜਾ ਸਿੱਧੇ ਤੌਰ ਤੇ congress ਆਪ ਗੱਠਜੋੜ ਦੇ ਹੱਕ ਦੇ ਵਿੱਚ ਨਜ਼ਰ ਆ ਰਿਹਾ, ਪਰ ਦਾਅਵਾ ਬੀਜੇਪੀ ਵੱਲੋਂ ਵੀ ਆਪਣਾ ਮੇਅਰ ਬਣਾਉਣ ਦਾ ਕੀਤਾ ਜਾ ਰਿਹਾ। ਤਾਂ ਉਧਰ ਮੇਅਰ ਇਲੈਕਸ਼ਨ ਤੋਂ ਠੀਕ ਪਹਿਲਾਂ ਚੰਡੀਗੜ੍ਹ ਦੇ ਵਿੱਚ ਮੇਅਰ ਕੁਲਦੀਪ ਕੁਮਾਰ ਤੇ ਪੁਲਿਸ ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ। ਮੇਅਰ ਕੁਲਦੀਪ ਕੁਮਾਰ ਤੇ ਐਫ ਆਈ ਆਰ ਦਰਜ ਕਰ ਲਈ ਗਈ ਹੈ। ਨੌਕਰੀ ਲਗਾਉਣ ਦੇ ਬਦਲੇ ਰਿਸ਼ਵਤ ਮੰਗਣ ਦੇ ਜੋ ਕਿ ਇਲਜ਼ਾਮ ਲੱਗੇ ਨੇ। ਮੇਅਰ ਤੇ ਉਹਨਾਂ ਦੇ ਰਿਸ਼ਤੇਦਾਰ ਤੇ ਐਫ ਆਈ ਆਰ ਦਰਜ ਕੀਤੀ ਗਈ ਹੈ। ਰਵੀ ਕੁਮਾਰ ਨਾਮ ਦੇ ਸ਼ਖਸ ਦੇ ਵੱਲੋਂ ਦਰਅਸਲ ਸ਼ਿਕਾਇਤ ਦਿੱਤੀ ਗਈ ਪੁਲਿਸ ਨੂੰ। ਸ਼ਿਕਾਇਤ ਵਿੱਚ ਕਿਹਾ ਗਿਆ ਕਿ ਸਫਾਈ ਕਰਮਚਾਰੀ ਦੀ ਨੌਕਰੀ ਦਿਵਾਉਣ ਦੇ ਬਦਲੇ ਮੇਅਰ ਦੇ ਸਾਲੇ ਨੇ ਡੇਢ ਲੱਖ ਰੁਪਏ ਮੰਗੇ ਸਨ, ਜਿਸ ਦੇ ਵਿੱਚੋਂ ਪਚੱਤਰ ਹਜ਼ਾਰ ਰੁਪਏ ਦਿੱਤੇ ਵੀ ਜਾ ਚੁੱਕੇ ਸੀ। ਜਿੱਥੇ ਕਿ ਅੱਜ ਚੰਡੀਗੜ੍ਹ ਦਾ ਨਵਾਂ ਮੇਅਰ ਚੁਣਿਆ ਜਾਵੇਗਾ, ਉਸ ਨੂੰ ਲੈ ਕੇ ਪੂਰੀ ਤਿਆਰੀ ਜੋ ਕਿ ਨਜ਼ਰ ਆ ਰਹੀ ਹੈ। ਤੇ ਇਸ ਇਲੈਕਸ਼ਨ ਤੋਂ, ਇਸ ਚੋਣ ਤੋਂ ਠੀਕ ਪਹਿਲਾਂ ਚੰਡੀਗੜ੍ਹ ਦੇ ਜੋ ਮੌਜੂਦਾ ਮੇਅਰ ਨੇ ਕੁਲਦੀਪ ਕੁਮਾਰ, ਉਹਨਾਂ ਤੇ ਐਫ ਆਈ ਆਰ ਦਰਜ ਕਰ ਲਈ ਗਈ ਹੈ। ਨੌਕਰੀ ਲਗਾਉਣ ਦੇ ਬਦਲੇ ਰਿਸ਼ਵਤ ਮੰਗਣ ਦੇ ਸਿੱਧੇ ਤੌਰ ਤੇ ਇਲਜ਼ਾਮ ਨੇ। ਇਹਨਾਂ ਇਲਜ਼ਾਮਾਂ ਦੇ ਆਧਾਰ ਤੇ ਪੁਲਿਸ ਨੇ ਇਹ ਕਾਰਵਾਈ ਕੀਤੀ ਹੈ। ਮੇਅਰ ਤੇ ਉਹਨਾਂ ਦੇ ਰਿਸ਼ਤੇਦਾਰ ਤੇ ਵੀ ਐਫ ਆਈ ਆਰ ਦਰਜ ਕੀਤੀ ਗਈ ਹੈ। ਦਰਅਸਲ ਰਵੀ ਕੁਮਾਰ ਨਾਮ ਦਾ ਜੋ ਕਿ ਸ਼ਖਸ ਦੱਸਿਆ ਜਾ ਰਿਹਾ, ਜਿਸ ਦੇ ਵੱਲੋਂ ਪੁਲਿਸ ਨੂੰ ਸ਼ਿਕਾਇਤ ਕੀਤੀ ਗਈ ਤੇ ਉਸੇ ਸ਼ਿਕਾਇਤ ਦੇ ਆਧਾਰ ਤੇ ਪੁਲਿਸ ਦੇ ਵੱਲੋਂ ਇਹ ਐਫ ਆਈ ਆਰ ਦਰਜ ਕੀਤੀ ਗਈ ਹੈ।
ਤਾਂ ਜਿੱਥੇ ਕਿ ਅੱਜ ਚੰਡੀਗੜ੍ਹ ਦੇ ਵਿੱਚ ਨਵੇਂ ਮੇਅਰ ਦੀ ਚੋਣ ਹੋਣ ਜਾ ਰਹੀ ਹੈ ਤੇ ਇਸ ਚੋਣ ਤੋਂ ਠੀਕ ਪਹਿਲਾਂ ਚੰਡੀਗੜ੍ਹ ਦੇ ਵਿੱਚ ਮੇਅਰ ਕੁਲਦੀਪ ਕੁਮਾਰ ਤੇ F I R Chandigarh police ਦੇ ਵੱਲੋਂ ਦਰਜ ਕਰ ਲਈ ਗਈ ਹੈ। ਨੌਕਰੀ ਲਗਾਉਣ ਦੇ ਬਦਲੇ ਰਿਸ਼ਵਤ ਮੰਗਣ ਦੇ ਜੋ ਕਿ ਇਲਜ਼ਾਮ ਨੇ, ਜਿਨ੍ਹਾਂ ਇਲਜ਼ਾਮਾਂ ਦੇ ਆਧਾਰ ਤੇ ਪੁਲਿਸ ਨੇ ਇਹ ਕਾਰਵਾਈ ਕੀਤੀ ਹੈ। ਮੇਅਰ ਤੇ ਉਹਨਾਂ ਦੇ ਰਿਸ਼ਤੇਦਾਰ ਤੇ ਚੰਡੀਗੜ੍ਹ ਪੁਲਿਸ ਦੇ ਵੱਲੋਂ ਐਫ ਆਈ ਆਰ ਦਰਜ ਕੀਤੀ ਗਈ ਹੈ। ਚੰਡੀਗੜ੍ਹ ਤੋਂ ਬਾਅਦ ਹੁਣ ਗੱਲ ਹੋਵੇਗੀ ਫਗਵਾੜਾ ਦੀ। ਫਗਵਾੜਾ ਨੂੰ ਇੱਕ ਫਰਵਰੀ ਨੂੰ ਮਿਲੇਗਾ ਨਵਾਂ ਮੇਅਰ। ਹਾਈ ਕੋਰਟ ਨੇ ਸਾਬਕਾ ਜਸਟਿਸ ਹਰਬੰਸ ਲਾਲ ਨੂੰ ਅਬਜ਼ਰਵਰ ਨਿਯੁਕਤ ਕਰ ਦਿੱਤਾ। ਫਗਵਾੜਾ ਦੇ ਡੀਸੀ ਨੇ ਚੋਣਾਂ ਨੂੰ ਲੈ ਕੇ ਨੋਟਿਸ ਜਾਰੀ ਕਰ ਦਿੱਤਾ ਹੈ। ਪੱਚੀ ਜਨਵਰੀ ਨੂੰ ਫਗਵਾੜਾ ਮੇਅਰ ਚੋਣ ਜੋ ਕਿ ਮੁਲਤਵੀ ਕਰ ਦਿੱਤੀ ਗਈ ਸੀ। ਕੌਂਸਲਰਾਂ ਦੀ ਮੀਟਿੰਗ ਦੇ ਵਿੱਚ ਹੰਗਾਮੇ ਦੇ ਕਾਰਨ ਚੋਣ ਨੂੰ ਮੁਲਤਵੀ ਕਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਕੁਝ ਕੌਂਸਲਰਾਂ ਨੇ ਕੌਂਸਲਰਸ ਦੇ ਵੱਲੋਂ ਹਾਈ ਕੋਰਟ ਦੇ ਵਿੱਚ ਪਟੀਸ਼ਨ ਦਾਖਲ ਕਰ ਦਿੱਤੀ ਗਈ ਸੀ। ਇੱਕ ਫਰਵਰੀ ਨੂੰ ਹੀ ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਦੀ ਵੀ ਚੋਣ ਹੋਵੇਗੀ। ਜ਼ਿਕਰਯੋਗ ਹੈ ਕਿ ਅਠਾਈ ਤਰੀਕ ਨੂੰ ਤਿੰਨ ਕਾਂਗਰਸੀ ਕੌਂਸਲਰਾਂ ਨੇ ਆਮ ਆਦਮੀ ਪਾਰਟੀ ਦਾ ਪੱਲਾ ਫੜ ਲਿਆ ਸੀ ਤੇ ਕੁਝ ਦਿਨ ਪਹਿਲਾਂ ਭਾਜਪਾ ਦਾ ਵੀ ਇੱਕ ਕੌਂਸਲਰ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਇਆ ਸੀ। ਤੇ ਇਸ ਦੇ ਵਿਚਾਲੇ ਫਗਵਾੜਾ ਦੇ ਨਾਲ ਜੁੜੀ ਹੋਈ ਇਹ ਵੱਡੀ ਖਬਰ ਹੈ ਕਿ ਇੱਕ ਫਰਵਰੀ ਨੂੰ ਫਗਵਾੜਾ ਨੂੰ ਨਵਾਂ ਮੇਅਰ ਮਿਲ ਜਾਵੇਗਾ। ਹਾਈ ਕੋਰਟ ਨੇ ਸਾਬਕਾ ਜਸਟਿਸ ਹਰਬੰਸ ਲਾਲ ਨੂੰ ਅਬਜ਼ਰਵਰ ਨਿਯੁਕਤ ਕਰ ਦਿੱਤਾ ਤੇ ਫਗਵਾੜਾ ਦੇ ਡਿਪਟੀ ਕਮਿਸ਼ਨਰ ਦੇ ਵੱਲੋਂ ਚੋਣਾਂ ਨੂੰ ਲੈ ਕੇ ਬਕਾਇਦਾ ਨੋਟਿਸ ਵੀ ਜਾਰੀ ਕਰ ਦਿੱਤਾ ਗਿਆ। ਦਰਅਸਲ ਪਹਿਲਾਂ ਪੱਚੀ ਜਨਵਰੀ ਨੂੰ ਫਗਵਾੜਾ ਮੇਅਰ ਚੋਣ ਜਿਹੜੀ ਕਿ ਮੁਲਤਵੀ ਕਰ ਦਿੱਤੀ ਗਈ ਸੀ, ਕਿਉਂਕਿ ਕੌਂਸਲਰਸ ਦੀ ਮੀਟਿੰਗ ਦੇ ਵਿੱਚ ਹੰਗਾਮਾ ਹੋਇਆ। ਹੰਗਾਮੇ ਦੇ ਬਾਅਦ ਹੀ ਇਹ ਚੋਣ ਨੂੰ ਮੁਲਤਵੀ ਕਰਨ ਦਾ ਜੋ ਕਿ ਫੈਸਲਾ ਲਿਆ ਗਿਆ ਸੀਗਾ ਤੇ ਜਿਸ ਤੋਂ ਬਾਅਦ ਕੁਝ ਕੌਂਸਲਰ ਦੇ ਵੱਲੋਂ ਹਾਈ ਕੋਰਟ ਦੇ ਵਿੱਚ ਪਟੀਸ਼ਨ ਦਾਖਲ ਕਰ ਦਿੱਤੀ ਗਈ ਸੀ ਤੇ ਇੱਕ ਫਰਵਰੀ ਨੂੰ ਹੀ ਹੁਣ ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਦੀ ਵੀ ਚੋਣ ਹੋਵੇਗੀ। ਖੈਰ, ਵੇਖਣਾ ਹੋਵੇਗਾ ਕਿ ਇੱਕ ਫਰਵਰੀ ਨੂੰ ਆਖਰਕਾਰ ਕਿਸ ਧਿਰ ਦਾ ਫਗਵਾੜਾ ਦਾ ਮੇਅਰ ਬਣਦਾ ਹੈ, ਕੌਣ ਜਿਹੜੀ ਪਾਰਟੀ ਹੈ, ਕਿਹੜੀ ਪਾਰਟੀ ਆਪਣਾ ਮੇਅਰ ਬਣਾਉਣ ਦੇ ਵਿੱਚ ਕਾਮਯਾਬ ਹੁੰਦੀ ਹੈ। ਅਗਲੀ ਖਬਰ ਦਿੱਲੀ ਦੇ ਵਿੱਚ ਮਿਲੀ। ਪੰਜਾਬ ਸਰਕਾਰ ਲਿਖੀ ਗੱਡੀ ਦੇ ਮਾਮਲੇ ਦੇ ਨਾਲ ਜੁੜੀ ਹੋਈ ਹੈ। ਪੰਜਾਬ ਟਰਾਂਸਪੋਰਟ ਵਿਭਾਗ ਦੇ ਵੱਲੋਂ ਆਪਣੀ ਗੱਡੀ ਹੋਣ ਤੋਂ ਇਨਕਾਰ ਕੀਤਾ ਗਿਆ ਹੈ। ਟਰਾਂਸਪੋਰਟ ਵਿਭਾਗ ਦਾ ਪੱਖ ਜੋ ਸਾਹਮਣੇ ਆਇਆ, ਜਿਸ ਦੇ ਵਿੱਚ ਕਿਹਾ ਗਿਆ ਕਿ ਇਹ ਕਾਰ ਪੰਜਾਬ ਸਰਕਾਰ ਦੀ ਨਹੀਂ ਹੈ, ਗੱਡੀ ਤੇ ਲੱਗੀ ਨੰਬਰ ਪਲੇਟ ਫਰਜ਼ੀ ਹੈ। ਕਰੇਟਾ ਤੇ ਲੱਗਿਆ ਹੋਇਆ ਹੈ ਫੋਰਡ ਈਕੋ ਸਪੋਰਟ ਦਾ ਨੰਬਰ। ਪੰਜਾਬ ਟਰਾਂਸਪੋਰਟ ਵਿਭਾਗ ਦਾ ਕਹਿਣਾ ਹੈ ਕਿ ਫੜੀ ਗਈ ਕਾਰ ਮੇਜਰ ਅਨੁਭਵ ਸ਼ਿਵਪੁਰੀ ਦੇ ਨਾਮ ਤੇ ਰਜਿਸਟਰ ਹੈ, ਜੋ ਕਿ ਤਿੰਨ ਸਾਲ ਪਹਿਲਾਂ ਪਠਾਨਕੋਟ ਦੇ ਆਰਮੀ ਡੈਂਟਲ ਕਾਲਜ ਦੇ ਵਿੱਚ ਤਾਇਨਾਤ ਸੀ ਤੇ ਮਹਾਰਾਸ਼ਟਰ ਦਾ ਪੱਕਾ ਨਿਵਾਸੀ ਹੈ। ਕੱਲ੍ਹ ਦਿੱਲੀ ਦੇ ਵਿੱਚ ਪੰਜਾਬ ਭਵਨ ਦੇ ਬਾਹਰੋਂ ਦਰਅਸਲ ਸ਼ੱਕੀ ਕਾਰ ਮਿਲੀ ਸੀ। ਕਾਰ ਦੇ ਵਿੱਚੋਂ ਅੱਠ ਲੱਖ ਰੁਪਏ ਦੀ ਨਕਦੀ ਤੇ ਸ਼ਰਾਬ ਦੀਆਂ ਬੋਤਲਾਂ ਮਿਲੀਆਂ ਨੇ। ਸ਼ਰਾਬ ਦੀਆਂ ਬੋਤਲਾਂ ਤੇ ਸਟਿੱਕਰ ਵੀ ਪੰਜਾਬ ਸਰਕਾਰ ਦੇ ਹੀ ਨੇ। ਕਾਰ ਦੇ ਵਿੱਚੋਂ ਆਮ ਆਦਮੀ ਪਾਰਟੀ ਦੇ ਪਰਚੇ ਵੀ ਬਰਾਮਦ ਹੋਏ ਨੇ। ਕਾਰ ਤੇ ਪੰਜਾਬ ਸਰਕਾਰ ਦਾ ਸਟਿੱਕਰ ਵੀ ਲੱਗਿਆ ਹੋਇਆ, ਜੋ ਕਿ ਤਸਵੀਰਾਂ 'ਚ ਵੀ ਸਾਫ਼ ਤੌਰ ਤੇ ਵੇਖਿਆ ਜਾ ਸਕਦਾ ਹੈ। ਜਿਸ ਤੋਂ ਬਾਅਦ ਇਸ ਮਸਲੇ ਨੂੰ ਲੈ ਕੇ ਸਿਆਸਤ ਵੀ ਗਰਮਾ ਗਈ ਹੈ। ਦੱਸ ਦਈਏ ਕਿ ਨਿਯਮਾਂ ਦੇ ਤਹਿਤ ਚੋਣ ਜ਼ਾਬਤੇ ਦੇ ਦੌਰਾਨ ਪੰਜਾਹ ਹਜ਼ਾਰ ਰੁਪਏ ਤੋਂ ਜ਼ਿਆਦਾ ਦਾ ਕੈਸ਼ ਲੈ ਕੇ ਨਹੀਂ ਚੱਲ ਸਕਦੇ। ਤਾਂ ਇਸੇ ਕਾਰ ਨੂੰ ਲੈ ਕੇ ਹੁਣ ਜੋ ਕਿ ਪੰਜਾਬ ਸਰਕਾਰ ਦੇ ਵੱਲੋਂ ਟਰਾਂਸਪੋਰਟ ਵਿਭਾਗ ਦੇ ਵੱਲੋਂ ਆਪਣਾ ਪੱਖ ਰੱਖਿਆ ਗਿਆ। ਟਰਾਂਸਪੋਰਟ ਵਿਭਾਗ ਦਾ ਕਹਿਣਾ ਹੈ ਕਿ ਇਹ ਕਾਰ ਪੰਜਾਬ ਸਰਕਾਰ ਦੀ ਨਹੀਂ ਹੈ, ਗੱਡੀ ਤੇ ਲੱਗੀ ਨੰਬਰ ਪਲੇਟ ਫਰਜ਼ੀ ਹੈ, ਕਰੇਟਾ ਤੇ ਫੋਰਡ ਇਕੋ ਸਪੋਰਟ ਦਾ ਨੰਬਰ ਲੱਗਿਆ ਹੋਇਆ ਹੈ।
हास्यास्पद आरोप है ये। पंजाब गवर्नमेंट ने भी अभी अभी इशू कर दिया है कि इस नंबर की कोई भी कार पंजाब सरकार के पास ना कभी थी और ना है। इस कार की एंट्री कभी भी पंजाब भवन के अंदर नहीं पाई गई। जो रजिस्ट्रेशन नंबर दिख रहा है उसमें अगर आप ऑनलाइन चेक करेंगे, हमने चेक करवाया तो वो रजिस्ट्रेशन एक फोर्ड इको स्पोर्ट का है, जबकि ये एक क्रेटा के ऊपर लगा हुआ है। आप अगर और चेक करेंगे तो आपको पता चलेगा कि ओनर तो कहीं भाजपा रूल्ड महाराष्ट्र में है और यहाँ दिल्ली में उसका ओनर दिखा रखा है। तो ये बहुत ही हास्यास्पद से आरोप लगा रही है भाजपा की एक बिना नंबर की कार, बिना गलत नंबर की कार, बिना ड्राइवर की कार जिसके अंदर कैश मिला, आम आदमी पार्टी का प्रचार का सामान मिला। बहुत ही हास्यास्पद आरोप है। भाजपा अपनी हरकतों से बाज आ जाए, इस बार वो दिल्ली में बुरी तरह हारेंगे, हिस्टोरिक लॉस होगा उनका।
ये गाड़ी नकदी के साथ, दस लाख रुपए नकदी के साथ और आम आदमी पार्टी के हैंडबिल, स्टिकर, पोस्टर्स के साथ पंजाब भवन के बाहर पकड़ी गई। हमारे लोग लगातार ये कह रहे हैं और इलेक्शन कमीशन से बार बार ये कह रहे हैं कि इस बार पंजाब सरकार की इन्वॉल्वमेंट है, पंजाब सरकार ने अपने अफसर अधिकारी यहाँ पर लगाए हुए हैं और ये प्रश्न लगातार हम लोग इलेक्शन कमीशन के सामने रख रहे हैं। और जो आज जो।